ਤੇਰਾ ਹਾਸਾ ਖਿੜੀ ਦੁਪਹਿਰ ਜਿਹਾ, ਤੇਰਾ ਹਾਸਾ ਖੰਨੇ ਸ਼ਹਿਰ ਜਿਹਾ। ਤੇਰਾ ਹਾਸਾ ਖਿੜੀ ਦੁਪਹਿਰ ਜਿਹਾ, ਤੇਰਾ ਹਾਸਾ ਖੰਨੇ ਸ਼ਹਿਰ ਜਿਹਾ, ਤੇਰਾ ਹਾਸਾ ਕੋਈ ਸ਼ਰਾਰਤ ਜਿਹਾ ਨੀ, ਤੇਰਾ ਹਾਸਾ ਮਿੱਠੜੇ ਵੈਰ ਜਿਹਾ। ਓ ਤੇਰਾ ਹਾਸਾ ਮੁਕੰਮਲ ਆਸ ਜਿਹਾ, ਤੇਰਾ ਹਾਸਾ ਬਖਸ਼ੀ ਖੈਰ ਜਿਹਾ, ਤੇਰਾ ਹਾਸਾ ਚੜ੍ਹਦੀ ਲੋਰ ਜਿਹਾ, ਤੇਰਾ ਹਾਸਾ ਰੱਬੀ ਲਹਿਰ ਜਿਹਾ। ਓ ਤੇਰਾ ਹਾਸਾ ਬਣਾਵੇ ਵਿਗੜੀ ਨੀ, ਤੇਰਾ ਹਾਸਾ ਜਮਾਂ ਈ ਕਹਿਰ ਜਿਹਾ। ਤੇਰਾ ਹਾਸਾ ਵਾਂਗਰ ਦਾਰੂ ਨੀ, ਤੇਰਾ ਹਾਸਾ ਵਾਂਗਰ ਦਾਰੂ ਨੀ, ਓ ਤੇਰਾ ਹਾਸਾ ਮਿੱਠੜੇ ਜ਼ਹਿਰ ਜਿਹਾ। ਤੇਰਾ ਹਾਸਾ ਸ਼ਾਮ ਦੀ ਲਾਲੀ ਨੀ, ਤੇਰਾ ਹਾਸਾ ਸ਼ਾਮ ਦੀ ਲਾਲੀ ਨੀ, ਤੇਰਾ ਹਾਸਾ ਸਵੇਰ ਦੀ ਸੈਰ ਜਿਹਾ। ਤੇਰਾ ਹਾਸਾ ਤਾਰਦਾ ਡੁੱਬਿਆਂ ਨੂੰ, ਤੇਰਾ ਹਾਸਾ ਤਾਰਦਾ ਡੁੱਬਿਆਂ ਨੂੰ, ਤੇਰਾ ਹਾਸਾ ਡੂੰਘੀ ਨਹਿਰ ਜਿਹਾ। ਤੇਰਾ ਹਾਸਾ ਹਾਸਿਆਂ ਵਿੱਚ ਹੱਸਦਾ, ਤੇਰਾ ਹਾਸਾ ਲੱਗਦਾ ਗੈਰ ਜਿਹਾ। ਅੱਗੇ ਆ ਕਿ ਤੇਰਾ ਹਾਸਾ ਖੁੱਲ੍ਹੀ ਕਿਤਾਬ ਜਿਹਾ, ਤੇਰਾ ਹਾਸਾ ਖੁੱਲ੍ਹੀ ਕਿਤਾਬ ਜਿਹਾ, ਤੇਰਾ ਹਾਸਾ ਪੂਰਨ ਖਾਬ ਜਿਹਾ। ਤੇਰਾ ਹਾਸਾ ਰਾਜ਼ ਲੁਕਾਉਂਦਾ ਏ, ਤੇਰਾ ਹਾਸਾ ਨਿਰੇ ਨਕਾਬ ਜਿਹਾ। ਓ ਤੇਰਾ ਹਾਸਾ ਸੱਤ ਅਜੂਬਿਆਂ ਜਿਹਾ, ਤੇਰਾ ਹਾਸਾ ਪੰਜ ਆਬ ਜਿਹਾ। ਤੇਰਾ ਹਾਸਾ ਜੋ ਮਹਿਕ ਖਿਲਾਰੇ ਨੀ, ਤੇਰਾ ਹਾਸਾ ਚਿੱਟੇ ਗੁਲਾਬ ਜਿਹਾ। ਤੇਰਾ ਹਾਸਾ ਹੱਸਦਾ ਹੱਸ ਹੱਸ ਕੇ, ਤੇਰਾ ਹਾਸਾ ਏ ਤੇਰੇ ਸ਼ਬਾਬ ਜਿਹਾ। ਤੇਰਾ ਹਾਸਾ ਏ ਭੰਗ ਦੀ ਲੋਰ ਜਿਹਾ, ਤੇਰਾ ਹਾਸਾ ਅੰਗੂਰੀ ਸ਼ਰਾਬ ਜਿਹਾ। ਤੇਰਾ ਹਾਸਾ ਹੈ ਮਿਲੇ ਜਵਾਬ ਜਿਹਾ, ਤੇਰਾ ਹਾਸਾ ਏ ਕੋਰੇ ਜਵਾਬ ਜਿਹਾ। ਤੇਰਾ ਹਾਸਾ ਬਣਿਆ ਸੋਹਣੀ ਜਿਹਾ, ਤੇਰਾ ਹਾਸਾ ਈ ਬਣੇ ਚਨਾਬ ਜਿਹਾ। ਤੇਰਾ ਹਾਸਾ ਜੋ ਯਾਰ ਨਿਮਾਣੇ ਨੂੰ ਅੱਜ ਕੱਲ੍ਹ ਕਰੇ ਖਰਾਬ ਜਿਹਾ, ਤੇਰਾ ਹਾਸਾ ਖੰਨੇ ਸ਼ਹਿਰ ਜਿਹਾ।